ਅ, ਕਹਿਣਾ ਤਾਂ ਕੀ ਹੈ ਬਾਈ ਜੀ, ਬਸ ਅਸੀਂ ਤਾਂ ਮਤਲਬ ਬਾਈ ਦੀ ਸੋਚ ਸੀ, ਉਹ ਸੋਚ ਨੂੰ ਅੱਗੇ ਵਧਾਉਂਦੇ ਹੋਏ ਹਰ ਉਹਦੇ ਬਰਥਡੇ 'ਤੇ ਅਸੀਂ ਮਤਲਬ ਕੈਂਪ ਲਾਉਂਦੇ ਹੁੰਦੇ ਹਾਂ। ਉਸੇ ਤਰ੍ਹਾਂ ਅਸੀਂ ਲਾਇਆ, ਅੱਜ ਫੇਰ ਲਾਇਆ। ਤਾਂ ਸਾਨੂੰ ਉਮੀਦ ਆ ਵੀ ਵੱਡੀ ਗਿਣਤੀ 'ਚ ਪਹੁੰਚ ਕੇ ਲੋਕ ਇਸ ਭਿਆਨਕ ਬਿਮਾਰੀ ਦੀ ਤੋਂ ਮਤਲਬ ਸਿੱਧੂ ਦੀ ਸੋਚ ਹੀ ਬਚਾਇਆ ਜਾਵੇ ਲੋਕਾਂ ਨੂੰ। ਤਾਂ ਅਸੀਂ ਉਸੇ ਲੜੀ ਦੇ ਤਹਿਤ ਅੱਜ ਕੈਂਪ ਲਾਇਆ ਹੋਇਆ। ਤਾਂ ਅਸੀਂ ਉਸ ਭਿਆਨਕ ਬਿਮਾਰੀ ਜਿਹੜੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ, ਤਾਂ ਉਹਨਾਂ ਨੂੰ ਟੈਸਟ ਕਰਵਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਇਹ ਬਾਈ ਦੀ ਸੋਚ ਸੀ ਤੇ ਸੋਚ ਨੂੰ ਅਸੀਂ ਅੱਗੇ ਵੀ ਲੈ ਕੇ ਚੱਲਦੇ ਰਵਾਂਗੇ।
ਸਿੱਧੂ ਮੂਸੇਵਾਲਾ, ਸ਼ੁਭਦੀਪ ਸਿੱਧੂ ਮੂਸੇਵਾਲਾ ਆਪ ਤਾਂ ਖੁਦ ਕਹਿੰਦਾ ਸੀ ਮੈਂ ਮਾਨਸਾ ਦੇ ਵਿੱਚ ਕੈਂਸਰ ਦਾ ਕੋਈ ਇਹੋ ਜਿਹਾ ਪ੍ਰਬੰਧ ਕਰੂੰਗਾ ਜਿਹੜਾ ਬਾਹਰ ਨਾ ਜਾਣਾ ਪਏ। ਕੀ ਤੁਸੀਂ ਉਸ ਨੂੰ ਅੱਗੇ ਲੈ ਕੇ ਜਾ ਰਹੇ ਹੋ?
ਬਿਲਕੁਲ ਜੀ, ਬਿਲਕੁਲ। ਬਾਈ ਦੀ ਸੋਚ ਸੀ ਮੈਂ ਮੈਂ ਹਸਪਤਾਲ, ਵੱਡਾ ਹਸਪੀਟਲ ਬਣਾਉਣਾ ਕੈਂਸਰ ਦਾ। ਚਲੋ ਉਹ ਤਾਂ ਬਾਈ ਨਾਲ ਹੀ ਲੈ ਕੇ ਚਲਾ ਗਿਆ, ਪਰ ਉਹਦੇ ਛੋਟੇ ਛੋਟੇ ਉਪਰਾਲੇ ਜਿਹੜੀ ਟੀਮ ਹੈ ਜਾਂ ਪਰਿਵਾਰ ਹੈ, ਉਹ ਹਰ ਸਾਲ ਅਸੀਂ ਕਰਦੇ ਰਹਿੰਦੇ ਹਾਂ ਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਇਹੀ ਕਰਾਂਗੇ ਵੀ ਜੋ ਇਸ ਕੈਂਪ ਦੇ ਵਿੱਚ ਪਹੁੰਚ ਕੇ ਅੱਜ ਸ਼ਾਮ ਦੇ ਤਿੰਨ ਵਜੇ ਤੱਕ ਤਾਂ ਆਪਣੇ ਜਿਹੜੇ ਭਿਆਨਕ ਬਿਮਾਰੀਆਂ ਉਹ ਟੈਸਟ ਕਰਵਾਓ। ਜੇ ਕਿਸੇ ਨੂੰ ਇਹ ਭਿਆਨਕ ਬਿਮਾਰੀ ਦਾ ਕੋਈ ਲੱਗਦਾ ਵੀ ਖਾਤਾ, ਤਾਂ ਉਹ ਆਪਣੇ ਅੱਗੇ ਫਿਰ ਆਪਾਂ ਦਵਾਈ ਲੈਣ 'ਚ ਕਾਮਯਾਬ ਹੋ ਜਾਵਾਂਗੇ। ਸੋ ਬੇਨਤੀ ਹੈ ਸਾਰੇ ਇਸ ਬਾਈ ਦੇ ਬਰਥਡੇ 'ਤੇ ਪਹੁੰਚੋ, ਇਸ ਇਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰੋ ਤੇ ਅਸੀਂ ਪਹੁੰਚ ਆਪਣੇ ਟੈਸਟ ਵੀ ਕਰਵਾਓ।
ਡਾਕਟਰ ਧਰਮਿੰਦਰ ਢਿੱਲੋਂ। ਔਰ
ਢਿੱਲੋਂ ਸਾਹਿਬ, ਅੱਜ ਤੁਸੀਂ ਸ- ਸਿੱਧੂ ਮੂਸੇਵਾਲੇ ਦੇ ਪਿੰਡ ਵਿੱਚ ਕੈਂਸਰ ਦਾ ਕੈਂਪ ਲਾਇਆ, ਕਿੰਨੇ ਲੱਗ ਰਹੇ ਤੇ ਲੋਕਾਂ ਨੂੰ ਕਿਹੋ ਜਿਹਾ ਤੁਹਾਨੂੰ ਰਿਸਪਾਂਸ ਮਿਲ ਰਿਹਾ ਤੇ ਕੀ ਤੁਸੀਂ ਲੋਕਾਂ ਨੂੰ ਅ, ਇਸ ਵਾਰੀ ਅਪੀਲ ਕਰੋਗੇ?
ਦੇਖੋ, ਅੱਜ ਇਸ ਪਿੰਡ ਦੇ ਵਿੱਚ, ਇਸ ਧਰਤੀ ਦੇ ਉੱਤੇ ਸਾਡਾ ਤੀਸਰਾ ਕੈਂਪ ਹੈ ਵਰਲਡ ਕੈਂਸਰ ਕੇਅਰ ਦਾ। ਸਿੱਧੂ ਦੇ ਹੁੰਦੇ ਅਸੀਂ ਦੋ ਕੈਂਪ ਲਾਏ ਸੀਗੇ, ਅੱਜ ਵੀ ਉਹਦੇ ਹੁੰਦਿਆਂ ਅਸੀਂ ਤੀਸਰਾ ਕੈਂਪ ਲਾ ਰਹੇ ਹਾਂ। ਔਰ ਜਿਹੜੀ ਇਹ ਮੁਹਿੰਮ ਹੈ ਜਿਹੜੀ ਵਰਲਡ ਕੈਂਸਰ ਕੇਅਰ ਦੀ ਐਸ ਬੀ I card ਨਾਲ ਮਿਲ ਕੇ ਚਲਾਈ ਜਾ ਰਹੀ ਹੈ ਔਰ ਕੁਲਵੰਤ ਸਿੰਘ ਧਾਰੀਵਾਲ ਜੀ ਦੀ ਜਿਹੜੀ ਦੇਖ ਰੇਖ ਦੇ ਵਿੱਚ ਪੂਰਾ ਜਿਹੜੀ ਸੁਪਰਵਿਜ਼ਨ ਚੱਲ ਰਿਹਾ। ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ ਚਾਰ ਸੌ ਬੰਦਾ ਇੱਥੇ ਪਹੁੰਚੇ ਹੋਏ ਆ, ਬਾਕੀ ਕਾਫੀ ਲੋਕ ਆਲਰੇਡੀ ਉਹਨਾਂ ਦੀ ਹਵੇਲੀ 'ਚ ਵੀ ਪਹੁੰਚੇ ਹੋਏ ਆ। ਜਿਹੜਾ ਟਾਰਗੇਟ ਹੈ ਵਰਲਡ ਕੈਂਸਰ ਕੇਅਰ ਦਾ ਕਿ ਹੈਲਥੀ ਲੋਕਾਂ ਨੂੰ ਜਾਗਰੂਕ ਕਰਨਾ, ਇੱਕ ਮੈਸੇਜ ਉਹਦੇ ਜਨਮ ਦਿਨ ਤੇ ਦੇਣ ਜਾ ਰਹੇ ਹਾਂ ਕਿ ਹੈਲਥੀ ਲੋਕ ਜਾਗਰੂਕ ਹੋਣਗੇ ਕੈਂਸਰ ਤੋਂ ਤਾਂ ਹੀ ਬਚ ਸਕਣਗੇ। ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਆਓ ਕੈਂਪਾਂ ਦਾ ਹਿੱਸਾ ਬਣੋ ਔਰ ਜਾਗਰੂਕ ਹੋ ਤਾਂ ਕਿ ਆਪਾਂ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜ ਸਕੀਏ। ਬੜੇ ਮਹਿੰਗੇ ਜਿਹੜੇ ਪ੍ਰਬੰਧ ਵਰਲਡ ਕੈਂਸਰ ਕੇਅਰ ਲੈ ਕੇ ਆਉਂਦੀ ਹਰ ਸਾਲ ਦੀ ਤਰ੍ਹਾਂ, ਬੜੀਆਂ ਮਹਿੰਗੀਆਂ ਬੱਸਾਂ ਨੇ, ਚੱਲਦਾ ਫਿਰਦਾ ਹਸਪਤਾਲ ਨੌ ਤੋਂ ਦਸ ਕਰੋੜ ਦਾ ਲੈ ਕੇ ਵਰਲਡ ਕੈਂਸਰ ਕੇਅਰ ਪਹੁੰਚੀ ਆ। ਬਹੁਤ ਹੀ ਮਹਿੰਗੇ ਟੈਸਟ ਨੇ, ਮਾਨਸਾ 'ਚ ਅਵੇਲੇਬਿਲਟੀ ਨਹੀਂ ਹੈਗੀ। ਇਹੀ ਟੈਸਟ ਅਗਰ ਕਰਵਾਉਣੇ ਹੋਣ ਤੁਹਾਨੂੰ ਚੰਡੀਗੜ੍ਹ ਜਾਂ ਲੁਧਿਆਣੇ ਜਾਣਾ ਪੈਣਾ, ਵੱਡੇ ਜ਼ਿਲ੍ਹੇ 'ਚ ਜਾਣਾ ਪੈਣਾ, ਤਾਂ ਹੀ ਇਹ ਟੈਸਟ ਹੋ ਸਕਣਗੇ। ਸੋ ਦੁਬਾਰਾ ਅਪੀਲ ਹੈ, ਜਿਹੜੇ ਲੋਕ ਘਰਾਂ 'ਚ ਹੈਗੇ ਆ, ਜਿਹੜੇ ਲੋਕ ਆਸ-ਪਾਸ ਦੇ ਪਿੰਡਾਂ 'ਚ ਵੀ ਸਾਡੀ ਗੱਲਬਾਤ ਸੁਣਦੇ ਆ, ਜ਼ਰੂਰ ਇਹਨਾਂ ਕੈਂਪਾਂ ਦਾ ਹਿੱਸਾ ਬਣੋ। ਆਪਾਂ ਇਹਨਾਂ ਕੈਂਪਾਂ ਦਾ ਹਿੱਸਾ ਬਣ ਕੇ ਆਪਣੀ ਜਾਂਚ ਕਰਵਾ ਸਕਦੇ ਹਾਂ ਔਰ ਬਿਲਕੁਲ ਫ੍ਰੀ ਆਫ ਕਾਸਟ ਜਾਂਚ ਜਿਹੜੀ ਹੈ ਜਾਂਚ ਕਰਵਾ ਸਕਦੇ ਹਾਂ।
ਅ, ਡਾਕਟਰ ਸਾਹਿਬ, ਸ਼ਾਰਟਕਟ ਦੱਸੋ ਸਾਨੂੰ ਵੀ ਕੈਂਸਰ ਤੋਂ ਬਚਣ ਦੇ ਲਈ ਘਰੇਲੂ ਕੀ ਉਪਰਾਲੇ ਇਹਨਾਂ ਨੂੰ ਕਰਨੇ ਚਾਹੀਦੇ, ਕੀ ਚੀਜ਼ਾਂ ਸਾਵਧਾਨੀ ਰੱਖਣੀ ਚਾਹੀਦੀ ਹੈ?
ਦੇਖੋ ਜੀ, ਤਿੰਨ ਚੀਜ਼ਾਂ ਤੇ ਅਸੀਂ ਜ਼ੋਰ ਦਿੰਦੇ ਹੁੰਦੇ ਹਾਂ, ਤਿੰਨ ਚੀਜ਼ਾਂ ਮੇਨ ਹੈਗੀਆਂ। ਨੰਬਰ ਇੱਕ ਤੇ ਸਾਡਾ ਖਾਣ ਪੀਣ ਹੈਗਾ ਸੁਧਾਰੋ, ਚੰਗਾ ਆਰਗੈਨਿਕ ਖਾਓ, ਸਮੇਂ ਸਿਰ ਖਾਓ ਔਰ ਚੰਗੀ ਤਰ੍ਹਾਂ ਜਿਹੜਾ ਚਬਾ ਕੇ ਖਾਓ, ਪਾਣੀ ਦੀ ਮਾਤਰਾ ਪੂਰੀ ਹੋਣੀ ਚਾਹੀਦੀ ਆ। ਕਸਰਤ ਬਹੁਤ ਹੀ ਇੰਪੋਰਟੈਂਟ ਹੈਗੀ, ਐਕਸਰਸਾਈਜ਼ ਕਰੋ ਤਾਂ ਕਿ ਤੁਹਾਡੀ ਜਿਹੜੀ ਕੈਲਰੀਜ਼ ਬਰਨ ਹੋਣ, ਜੋ ਖਾਧਾ ਪੀਤਾ ਉਹ ਪਚ ਜਾਵੇ। ਔਰ ਲਾਸਟ ਦੇ ਵਿੱਚ ਸਟ੍ਰੈਸ ਹੈ, ਚਿੰਤਾ ਜਿਹਨੂੰ ਕਹਿੰਦੇ ਆ, ਚਿੰਤਾ ਚਿੰਤਾ ਜਿਹੜੀ ਹੈ ਚਿਖਾ ਸਮਾਨ ਹੈ। ਸਟ੍ਰੈਸ ਨੂੰ ਮੈਨੇਜ ਕਰਨਾ ਸਿੱਖੋ, ਸਾਦਾ ਜੀਵਨ ਜੀਓ, ਤੁਸੀਂ ਇੱਕ ਬੜੀ ਸੋਹਣੀ, ਲੰਮੀ ਤੇ ਤੰਦਰੁਸਤ ਜਿਹੜੀ ਹੈ ਜ਼ਿੰਦਗੀ ਜੀ ਸਕਦੇ ਹੋ।